ਅੱਜ ਦੀ ਪ੍ਰੈਸ ਕਾਨਫਰੰਸ ਹੈ ਵੀ 53 ਨੂੰ ਇੱਕ ਮੈਂ ਨੇਮ ਡੂ ਟੂ ਸਕਿਉਰਿਟੀ ਰੀਜ਼ਨਸ ਨਹੀਂ ਡਿਸਕਲੋਸ ਕਰਾਂਗੇ ਬਠਿੰਡੇ ਦੇ ਇੱਕ ਬਿਜ਼ਨਸਮੈਨ ਨੂੰ ਫਰੋਦੀ ਦੀ ਕਾਲ ਆਈ ਸੀਗੀ ਉਹਨਾਂ ਦੇ ਫੋਨ ਤੇ ਫ্রম ਐਨ ਅਨਨੋਨ ਇੰਟਰਨੈਸ਼ਨਲ ਨੰਬਰ ਜਿਨ੍ਹਾਂ ਨੇ ਧਮਕੀ ਦਿੱਤੀਆਂ ਸੀਗੇ ਉਸ ਬੰਦੇ ਨੂੰ ਔਰ ਆਪਣੇ ਆਪ ਨੂੰ ਜਿਹੜਾ ਕਾਲਰ ਸੀ ਉਹਨੇ ਆਪਣਾ ਨਾਮ ਗੋਪੀ ਲਾਹੌਰੀਆ ਦੱਸ ਕੇ ਜਿਹੜਾ ਸਾਡਾ ਇਸ ਕੇਸ ਦਾ ਵਿਕਟਿਮ ਹੈ ਉਹਦੇ ਤੋਂ 50 ਲੱਖ ਦੀ ਫਰੋਦੀ ਡਿਮਾਂਡ ਕੀਤੀ ਸੀ ਉਹਦੇ ਬਿਹਾਫ ਤੇ ਅਸੀਂ ਐਫ ਆਈ ਆਰ ਨੰਬਰ 133 ਡੇਟਿਡ 6 9 2024 ਅੰਡਰ ਸੈਕਸ਼ਨ 308 2 308 4 ਔਰ 62 ਬੀ ਐਨ ਐ ਜਿਹੜੇ ਐਕਸਟਰਸ਼ਨ ਔਰ 511 ਆਪੀ ਸੀ ਦਾ ਇਕੁਇਵਲੈਂਟ ਹੈਗੇ ਉਹਦੇ ਤੇ ਪਰਚਾ ਦਰਜ ਕੀਤਾ ਸੀ ਪੁਲਿਸ ਸਟੇਸ਼ਨ ਕਲਵੰਡੀ ਸਾਬੂ ਕਿਉਂਕਿ ਜਿਹੜੀ ਕਾਲ ਸੀ ਉਸ ਏਰੀਆ ਚ ਆਈ ਸੀ ਸੋ ਆਫਟਰ ਦੈਟ ਸੀਿੰਗ ਦ ਸੈਂਸਿਟੀਵਿਟੀ ਆਫ ਦ ਕ੍ਰਾਈਮ ਐਸਪੀਡੀ ਨੇ ਕੇਸ ਨੂੰ ਸੁਪਰਵਾਈਜ਼ ਕੀਤਾ ਅਲੋਂਗ ਵਿਦ ਡੀਐਸਪੀਡੀ ਰਾਜੇਸ਼ ਸ਼ਰਮਾ ਔਰ ਇੰਚਾਰਜ ਸੀਆਈਏ 2 ਦੀ ਟੀਮ ਇਸ ਕੇਸ 'ਚ ਲੱਗੀ ਰਹੀ ਔਰ ਡਿਊ ਟੂ ਹਿਊਮਨ ਇੰਟੈਲੀਜੈਂਸ ਔਰ ਟੈਕਨੀਕਲ ਇਨਵੈਸਟੀਗੇਸ਼ਨ ਸਾਨੂੰ ਅੱਜ ਸਕਸੈਸ ਮਿਲੀ ਜਦੋਂ ਇਸ ਕੇਸ 'ਚ ਅਸੀਂ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਦੇ ਨਾਂ ਹੈਗੇ ਸਾਹਿਲ ਸ਼ਰਮਾ ਰੈਜ਼ੀਡੈਂਟ ਆਫ ਮੋਗਾ ਅਸ਼ੋਕ ਕੁਮਾਰ ਰੈਜ਼ੀਡੈਂਟ ਆਫ ਮੋਗਾ ਇਹਨਾਂ ਦੋਨਾਂ ਤੋਂ ਸਾਨੂੰ ਇੱਕ ਬਾਈਕ ਮਿਲੀ ਹੈ ਸਪਲੈਂਡਰ ਵਿਦ ਨੰਬਰ ਪਲੇਟ ਔਰ ਇੱਕ ਪਿਸਤੌਲ ਦੇਸੀ 32 ਬਰਾਮਦ ਹੋਈ ਹੈ ਅਲੋਂਗ ਵਿਦ ਟੂ ਲਾਈਵ ਰਾਉਂਡਸ ਔਰ ਇੱਕ ਮੋਬਾਈਲ ਬਰਾਮਦ ਹੋਇਆ ਔਰ ਜਿਹੜੇ ਬਾਕੀ ਦੋ ਦੋਸ਼ੀ ਹੈ ਉਹਨਾਂ ਦੇ ਨਾਮ ਹੈਗੇ ਮਨੀਸ਼ ਕੁਮਾਰ ਔਰ ਕੁਲਦੀਪ ਸਿੰਘ ਇਹ ਵੀ ਮੋਗੇ ਦੇ ਰਹਿਣ ਵਾਲੇ ਚਾਰੋਂ ਹੀ ਮੋਗੇ ਦੇ ਰਹਿਣ ਵਾਲੇ ਇਹਨਾਂ ਦੋਨਾਂ ਤੋਂ ਇੱਕ ਬਾਈਕ Bajaj Boxer red ਵਿਦਆਊਟ ਨੰਬਰ ਪਲੇਟ ਅਲੋਂਗ ਵਿਦ ਟੂ ਮੋਬਾਈਲਸ ਰਿਕਵਰ ਹੋਈ ਹੈ ਸੋ ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਸਾਨੂੰ ਤਫਤੀਸ਼ 'ਚ ਪਤਾ ਲੱਗਿਆ ਕਿ ਜਿਹੜਾ ਇਸ ਕੇਸ ਦਾ ਮੁੱਖ ਦੋਸ਼ੀ ਹੈ ਦਵਿੰਦਰ ਪਾਲ ਸਿੰਘ ਉਰਫ ਗੋਪੀ ਲੋਹਰੀਆ ਇਹ ਵੀ ਮੋਗੇ ਦਾ ਰੈਂਡ ਵਾਲਾ ਹੈ ਇਹ ਜਿਹੜਾ ਹੈਗਾ ਗੋਪੀ ਲੋਹਰੀਆ ਇਹਨੇ ਬਠਿੰਡਾ ਚ ਇਹਨਾਂ ਸਾਰੇ ਜਿਹੜੇ ਚਾਰ ਦੋਸ਼ੀ ਸੀ ਗ੍ਰਫਤਾਰ ਕੀਤੇ ਇਹਨਾਂ ਤੇ ਕਿ ਇਸ ਗੋਪੀ ਲੋਹਰੀਆ ਦੇ ਕੈਂਟ ਤੇ ਹੀ ਇਹ ਜਿਹੜਾ ਫਿਰੋਤੀ ਤੋਂ ਇਹਨਾਂ ਨੇ ਪੈਸੇ ਹਾਸਲ ਕਰਨ ਲਈ ਸਾਡੇ ਸ਼ਹਿਰ ਵਿੱਚ ਸਾਡੇ ਜ਼ਿਲ੍ਹੇ ਚ ਆਏ ਸੀਗੇ ਔਰ ਜਿਹੜਾ ਗੋਪੀ ਲੋਹਰੀਆ ਇਹ ਪਿਛਲੇ 2 ਸਾਲਾਂ ਦੇ ਅਰਾਊਂਡ 2 ইয়ারਸ ਤੋਂ ਕੈਨੇਡਾ ਚ ਬੈਠਾ ਹੈ ਤੇ ਉੱਥੋਂ ਇਹ ਵਕ-ਵਕ ਫੋਰਨ ਨੰਬਰਸ ਤੋਂ ਪੰਜਾਬ ਦੇ ਜਿਹੜੇ bizness community ਆ ਇਸ ਤਰ੍ਹਾਂ ਦੇ ਨਾਮ ਵੱਲ ਲੋਕਾਂ ਤੋਂ ਫਿਰੋਤੀ ਦੀ ਕਾਲਸ ਕਰਦਾ ਆ ਰਿਹਾ ਹੈ ਤੇ ਇੱਕ ਹੋਰ ਚੀਜ਼ ਜਿਹੜੀ ਸਾਡੀ ਹੁਣ ਤੱਕ ਦੀ ਤਫਤੀਸ਼ ਚ ਪਤਾ ਲੱਗੀ ਹੈ ਕਿ ਵਨ ਆਫ ਦਾ ਫੋਰ ਅਕਿਊ ਸਾਹਿਲ ਸ਼ਰਮਾ ਇਹਨੇ ਅਰਾਊਂਡ April ਜਾਂ May ਪਿਛਲੇ ਸਾਲ ਦੀ ਆਪਣੇ ਇੱਕ ਹੋਰ ਦੋਸਤ ਲਵਪ੍ਰੀਤ ਨਾ ਦੇ ਬੰਦਾ ਜੋ ਵੀ ਮੋਦਾਂ ਨੂੰ ਹੀ ਬਿਲੋਂਗ ਕਰਦਾ ਹੈ ਗੋਪੀ ਲਹੋਰੀਆ ਦੇ ਕੈਂਟ ਤੇ ਇਹ ਦੋਨੋਂ ਦੋਨਾਂ ਨੇ ਰਲ ਕੇ ਇੱਕ ਪਿੰਡ ਬਿਰਮੀਪਿੰਡਾ ਲੁਧਿਆਣੇ ਚ ਉੱਥੇ ਘਰ ਦੇ ਬਾਰੇ ਇੱਕ ਫਿਰੋਤੀ ਭਰੀ ਚਿੱਠੀ ਸੁੱਟ ਕੇ ਆਏ ਸੀਗੇ ਉਹ ਜਿਹੜੀ ਸਾਡੀ ਹੁਣ ਤੱਕ ਦੀ ਪ੍ਰੀਲੀਮినਰੀ ਇਨਵੈਸਟੀਗੇਸ਼ਨ ਚ ਪਤਾ ਲੱਗਿਆ ਤੇ ਹੁਣ ਅਸੀਂ ਇਹਨਾਂ ਨੂੰ ਅਦਾਲਤ ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਾਂਗੇ ਤੇ ਹੋਰ ਜੇ ਕੋਈ ਸਾਨੂੰ ਇਹਦੇ ਚੋਂ ਕੋਈ ਹੋਰ ਵੀ ਪੁਰਾਣੇ ਕੀ ਕੇਸ ਸਟ੍ਰੇਸ ਹੁੰਦੇ ਉਹ ਦੀ ਸਾਨੂੰ ਉਮੀਦ ਹੈ ਔਰ ਇਹਨਾਂ ਸਾਰੇ ਜਿਹੜੇ ਦੋਸ਼ੀ ਹੈਗੇ ਚਾਰ ਇਹਨਾਂ ਦੀ ਏਜ ਬ੍ਰੈਕਟ 23 ਸਾਲ ਤੋਂ ਲੈ ਕੇ 31 ਤੱਕ ਦਾ ਹੈਗਾ ਸਾਹਿਬ 23 ਸਾਲ ਦਾ ਅਸ਼ੋਕ 24 ਮਨੀਸ਼ 26 ਔਰ ਕੁਲਦੀਪ ਸਿੰਘ 31 ਤੇ ਜਿਹੜੇ ਸਾਹਿਲ ਔਰ ਅਸ਼ੋਕ ਹੈ ਇਹਨਾਂ ਦੋਨਾਂ ਤੇ ਪਹਿਲਾਂ ਵੀ ਪਰਚੇ ਦਰਜ ਜਿਹੜਾ ਸਾਹਿਲ ਹੈ ਇਹਦੇ ਤੇ 9 April 24 ਚ ਅਸਲਾ ਐਕਟ ਦਾ ਪਰਚਾ ਮੋਗੇ ਚ ਦਰਜ ਹੈ ਔਰ ਅਸ਼ੋਕ ਕੁਮਾਰ ਉਹਦੇ ਤੇ 2024 ਚ ਹੀ ਇੱਕ ਚੋਰੀ ਦਾ ਮਕਦਮਾ ਸਿਟੀ ਮੋਗਾ ਥਾਣੇ ਚ ਦਰਜ ਹੈ ਤੇ ਜਿਹੜਾ ਇਹਦਾ ਮੁੱਖ ਦੋਸ਼ੀ ਹੈਗਾ ਜਿਹੜਾ ਬਾਹਰ ਬੈਠਾ ਹੈ ਗੋਪੀ ਲਾਹੌਰੀਆ ਇਹਦੇ ਤੇ ਹੁਣ ਤੱਕ 8 ਮਕਦਮੇ ਪਹਿਲਾਂ ਦਰਜ ਹੈ ਜਿਨ੍ਹਾਂ ਚੋਂ 6 ਮਕਦਮੇ ਮੋਗਾ ਚ ਦਾ ਦਰਜ ਹੋਏ ਇੱਕ ਜਗਰਾਉਂ ਚ ਤੇ ਇੱਕ ਬਠਿੰਡਾ ਚ ਔਰ ਇਹਨਾਂ ਅਫਰਚਲ ਚ 6 ਮੁਕਦਮੇ ਅਸਲਾ ਐਕਟ ਔਰ ਇੱਕ ਪਰਚੇ ਚ ਐਨਡੀਪੀਐਸ ਵੀ ਹੈ ਔਰ ਦੋ ਪਰਚੇ ਐਕਸਟਰੈਸ਼ਨ ਦੇ ਆਲਰੇਡੀ ਅਜੇ ਤੇ ਲਾਂਚਡ ਹੈ। ਇਹ ਫਰੋਤੀ ਕਿੰਨੀ ਮੰਗੀ ਗਈ ਸੀ ਜੀ ਜਿਹੜੇ ਆ ਵੈਪਨ ਨੇ ਕੀ ਇਹਨਾਂ ਤੋਂ ਬਰਾਮਦ ਹੋਏ ਨੇ ਕਿੰਨਾ ਕਿੰਨਾ ਤੋਂ ਬਰਾਮਦ ਹੋਏ ਨੇ? ਫਰੋਤੀ ਦੀ ਜੋ ਸਾਨੂੰ ਮੁਦਈ ਨੇ ਦੱਸਿਆ 50 ਲੱਖ ਦੀ ਫਰੋਤੀ ਦੀ ਡਿਮਾਂਡ ਸੀਗੀ ਤੇ ਜਿਹੜਾ ਤੁਸੀਂ ਵੈਪਨ ਕਹਿ ਰਹੇ ਹੋ ਉਹ ਸਾਨੂੰ ਸਾਹਿਲ ਔਰ ਅਸ਼ੋਕ ਤੋਂ ਬਰਾਮਦ ਹੋਇਆ ਹੈ। ਦੇਖੋ ਜੀ ਮੈਂ ਗਲੋਰੀਫਾਈ ਨਹੀਂ ਕਰਨਾ ਚਾਹਾਂਗੀ ਪਰ ਉਹਦੇ ਤੇ ਕਿਉਂਕਿ ਅੱਠ ਪਰਚੇ ਦਰਜ ਹੈ ਔਰ ਇਸ ਤਰ੍ਹਾਂ ਦੇ ਸੀਨੀਅਰ ਕ੍ਰਾਈਮ ਲੋਕਾਂ ਨੂੰ ਇੰਟਿਮੀਡੇਟ ਕਰਕੇ ਉਹਨਾਂ ਤੋਂ ਫਰੋਟੀ ਮੰਗਦਾ ਸੋ ਹੀ ਇਸ ਡੈਫੀਨਿਟਲੀ ਵਨ ਆਫ ਦੀ ਗੈਂਗਸਟਰ ਮੈਨ ਦੇਖੋ ਜੀ ਮੌਕਾ ਦੇ ਤੇ ਫੇ ਦੂਰੀ ਬਹੁਤ ਹੈ ਜੀ ਇਸ ਤੇ ਵਪਾਰੀ ਨੂੰ ਉਹਨੇ ਕਿਵੇਂ ਕਰ ਦਿੱਤਾ ਦੇਖੋ ਜੀ ਹੁਣ ਜਿਹੜਾ ਵਪਾਰੀ ਉਹਦੇ ਬਠਿੰਡੇ ਦਾ ਤਾਂ ਹੀ ਉਹਨੇ ਸਾਨੂੰ ਅਪਰੋਚ ਕੀਤਾ ਬਟ ਮੋਗਾ ਕੋਈ ਆਈ ਥਿੰਕ ਐਡਜੋਇਨਿੰਗ ਡਿਸਟ੍ਰਿਕਟ ਹੈ ਇੰਨਾ ਸਾਡੇ ਤੋਂ ਦੂਰ ਨਹੀਂ ਹੈ ਬਟ ਯੈਸ ਇਹਦੇ ਜਦੋਂ ਅਸੀਂ ਰਿਮਾਂਡ ਲੈ ਕੇ ਹੋਰ ਵੀ ਖੁਲਾਸੇ ਪਤਾ ਲੱਗਣਗੇ ਕਿ ਵਾਈ ਡਿਡ ਦੇ ਟਾਰਗੇਟ ਹੋ ਮਾਰਾ ਗੋਪੀ ਲਾਹੌਰ ਜਾਂ ਬਾਹਰ ਆਏਗਾ ਉਸ ਨੂੰ ਨਹੀਂ ਆਉਂਦੇ ਆਪਣਾ ਅਸੀਂ ਜੀ ਹਲੇ ਚੈੱਕ ਕਰਦੇ ਹਾਂ ਵੀ ਪਹਿਲਾਂ ਵੀ ਕੇਸਿਸ 'ਚ ਕੀ ਹੋਇਆ ਆਦਰਵਾਇਜ਼ ਅਸੀਂ ਪੂਰਾ ਬਿਕੋਜ਼ ਹੀ ਇਜ਼ ਦਾ ਮੇਨ ਕਿੰਗਪਿਨ ਆਫ ਦਿਸ ਕੇਸ ਸੋ ਡੈਫੀਨਿਟਲੀ ਅਸੀਂ ਜੋ ਵੀ ਪ੍ਰੋਸੀਜਰ ਅਡਾਪਟ ਹੁੰਦਾ ਐਸ ਪਰ ਲਾਅ ਉਹ ਕਰਾਂਗੇ ਨਹੀਂ ਜੋ ਕੋਲਾਈ ਫੋਕੀ ਲਹਾਰੀਆ ਦੀ ਸੀ ਜੇ ਕਿ ਇਹਨਾਂ ਨੇ ਆਪ ਕੀਤੀ ਜੋ ਜਿਹੜੇ ਫੋਕੀ ਲਹਾਰੀਆ ਤੇਰੀ ਜੀ ਸਾਨੂੰ ਕੰਪਲੇਂਟ ਆਈ ਹੈ ਉਹ ਨੰਬਰ ਫੋਰਨ ਬੇਸ ਸਿਕਰ ਤੇ ਉਹਨੇ ਇਲੈਜ ਕੀਤਾ ਕਿ ਮੈਂ ਗੋਪੀ ਲਹਾਰੀਆ ਬੋਲ ਰਿਹਾ ਤੇ ਉਹਦੇ ਬਿਹਾਫ ਤੇ ਅਸੀਂ ਪਰਚਾ ਦਰਜ ਕੀਤਾ ਸੀ ਤੇ ਇਹ ਜਿਹੜੇ ਹੁੰਦੇ ਆ ਉਹਨੇ ਹੀ ਅਸ ਪਰ ਜੋ ਹੁਣ ਤੱਕ ਦੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਹੈ ਉਹਨੇ ਹੀ ਇਹਨਾਂ ਨੂੰ ਭੇਜਿਆ ਸੀ ਇੰਟਰਨੈਟ ਕੋਲੀਆਂ ਵਟਸਐਪ ਕੋਲੀਆਂ ਤੇ ਕੁਝ ਮੈਂ ਜ਼ਿਆਦਾ ਇਹਦੀ ਰਿਵੀਲ ਨਹੀਂ ਕਰਾਂਗੀ ਬਟ ਯੈਸ ਇਟ ਇਜ਼ ਨਾਟ ਅ ਰੈਗੂਲਰ ਕਾਲ ਰਾਈਟ ਇਹ ਹਾਂ ਗੋਬੀ ਹੋਰ ਇਹ ਹੈ ਕਿ ਕਿੱਥੇ ਬੈਠਾ ਹੈ ਕੈਨੇਡਾ ਹੈ ਜਾਂ ਕਿੱਥੇ ਹੁਣ ਤੱਕ ਤਾਂ ਜੀ ਜੋ ਇਹਨਾਂ ਤੋਂ ਵੀ ਪਤਾ ਲੱਗ ਰਿਹਾ ਹੈ ਕਿ ਉਹ ਕੈਨੇਡਾ ਬੈਠੇ ਹੈ ਬਟ ਆਈ ਕੈਨ ਕਨਫਰਮ ਇਟ ਬਿਕੋਜ਼ ਇੰਟਰਨੈਸ਼ਨਲੀ ਇਹ ਕਈ ਤਰ੍ਹਾਂ ਦੀ ਐਪਸ ਯੂਜ਼ ਕਰਕੇ ਵੀ ਆਪਣੀ ਲੋਕੇਸ਼ਨ ਮਤਲਬ ਗੁੱਡਵਿੰਗ ਕਰਦੇ ਹੁਣ ਤੱਕ ਜਿਹੜੀ ਗੱਲ ਸਾਹਮਣੇ ਆਈ ਹੈ ਜੀ ਫਿਰੋਤੀ ਲੈਨ ਆਏ ਤੁਹਾਡੇ ਗ੍ਰਿਫਟ ਚ ਆ ਗਏ ਜਾਂ ਕੋਈ ਹੋਰ ਟੈਕਨੀਕਲ ਸਿਸਟਮ ਨਾਲ ਇਹਨਾਂ ਨੂੰ ਕੋਈ ਜੀ ਮੇਰਾ ਆਈ ਥਿੰਕ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ताकि मैं ज्यादा ये डिटेल हले स्टेज पे नहीं रिवील करना चाहू अपने पानी डॉक्टर जी जी उन्होंने अपनी एनोनिमिटी सनो रिक्वेस्ट की थी सी के इस करके व्यापारी बट ही इज अ बिजनेसमैन मैं वो नहीं रिवील कर सकती ऑन हिज रिक्वेस्ट तो हमारी कैमजेट जो थी था वो तो कई डॉक्टर उन्होंने सपोर्ट की लगी मैं जी कमिट नहीं करਾਂगी बट ही इज अ बिजनेसमैन ये कॉल तो एको बार ही आई थी मैम तो बार-बार आई थी नहीं जी एक तो ज्यादा बार आई बिल्कुल और कॉलत तलवंडी गए वैसे ऑटो वाली कॉल ਕਿਉਂ ਤਲਵੰਡੀ ਬਿਜ਼ਨਸ ਕਰਦੇ ਮੈਂ ਨਾ ਹੀ ਰਿਵੀਲ ਕਰਾਂਗਾ ਸਾਹਿਲ ਦਾ ਸੋ ਕੋਈ ਜ਼ਮਾਨਤ ਨਹੀਂ ਸੀ ਕਿ ਇਸ ਤਰ੍ਹਾਂ ਦੀ ਮੋਗੇ ਕਰ ਰਹੇ ਇਹ ਜੀ ਮੈਂ ਹਲੇ ਦੱਸ ਨਹੀਂ ਸਕਦੀ ਬਟ ਉਹਦੇ ਤੇ ਪਰਚਾ ਜ਼ਰੂਰ ਦਰਜ ਪਿਛਲੇ ਸਮੇਂ ਦੀ ਗੱਲ ਕਰੀ ਜੀ ਤਲਵੰਡੀ ਹੱਬ ਬਣਿਆ ਹੈ ਕ੍ਰਾਈਮ ਨੂੰ ਲੈ ਕੇ ਜਿਸ ਤਰ੍ਹਾਂ ਤੁਸੀਂ ਹੁਣੇ ਇੱਕ ਕਾਲ ਸੀ ਗੱਲ ਕਰ ਰਹੇ ਹੋ ਜਾਂ ਕ੍ਰਾਈਮ ਦੀ ਗੱਲ ਕਰੀਏ ਕੋਈ ਉੱਥੋਂ ਬੰਦਾ ਜੁੜਿਆ ਹੈ ਇਹਨਾਂ ਨਾਲ ਜਾਂ ਕੋਈ ਗੱਲ ਸਾਹਮਣੇ ਆਈ ਹੈ ਹੁਣ ਤੱਕ ਦੀ ਤਫ਼ਤੀਸ਼ ਚ ਤਾ ਜੀ ਤਲਵੰਡੀ ਦਾ ਕੋਈ ਨਹੀਂ ਮਿਲਿਆ ਚਾਰੋਂ ਹੀ ਮੋਗੇ ਤੇ ਹੈਗੇ ਬਾਕੀ ਜੇ ਕਿਸੇ ਦਾ ਰੋਲ ਆਉਂਦਾ ਤਾਂ ਵੀਲ ਟੇਕ ਐਕਸ਼ਨ ਹੋਵੇਗਾ ਕਣੀ ਕਾਰ ਸੀ ਜੀ ਲੋਕਲ ਸੀ ਤਾਂ ਹੁਣ ਉਹ ਇਹਨਾਂ ਨੇ ਕੀ ਕੀਤਾ ਕੋਲ ਜੀ ਫੋਰਨ